ਦਰਦਨਾਕ ਤਸਵੀਰਾਂ ਸਮਾਣੇ ਤੋਂ ਤੁਹਾਨੂੰ ਦਿਖਾ ਰਿਹਾ ਕਿ ਸਮਾਣਾ ਪਟਿਆਲਾ ਰੋਡ ਤੇ ਹੋਏ ਐਕਸੀਡੈਂਟ 'ਚ 7 ਬੱਚਿਆਂ ਦੀ ਜਾਨ ਜਾਣ ਤੋਂ ਬਾਅਦ ਇਹ ਬੱਚਿਆਂ ਦੀਆਂ ਮਾਵਾਂ ਭੈਣਾਂ ਜਿਹੜੀਆਂ ਨੇ ਸੜਕਾਂ ਦੇ ਉੱਪਰ ਇਨਸਾਫ ਦੇ ਲਈ ਨਿਕਲੀਆਂ ਹੋਈਆਂ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸਮਾਣਾ ਸ਼ਹਿਰ ਦੀਆਂ। ਸੋ ਗੱਲਬਾਤ ਕਰਦੇ ਹਾਂ ਅਸੀਂ ਸਮਾਣਾ ਸ਼ਹਿਰ ਦੀਆਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਲੋਕਾਂ ਦੇ ਵਿੱਚ ਰੋਸ਼ ਹੈ, ਹੱਥਾਂ ਦੇ ਵਿੱਚ ਕੈਂਡਲਸ ਲੈ ਕੇ ਜੋ ਹੈਗਾ ਜਸਟਿਸ ਦੀ ਜਿਹੜੀ ਹੈਗੀ ਆ ਮੰਗ ਕੀਤੀ ਜਾ ਰਹੀ ਹੈਗੀ ਆ। ਇਹ ਉਹ ਮਾਵਾਂ ਹੈਗੀਆਂ ਨੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਇਸ ਜਹਾਨ ਤੋਂ ਚਲੇ ਗਏ ਹੈਗੇ। ਸੋ ਤਸਵੀਰਾਂ ਤੁਹਾਡੇ ਸਾਹਮਣੇ ਹੈ, ਇਹਨਾਂ ਤਸਵੀਰਾਂ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ। ਭੈਣ ਜੀ, ਬੜਾ ਹੀ ਜ਼ਿਆਦਾ ਦੁੱਖ ਦਾ ਮਾਹੌਲ ਹੈਗਾ, ਕਈ ਦਿਨਾਂ ਤੋਂ ਸੜਕਾਂ ਤੇ ਬੈਠ ਕੇ ਇਨਸਾਫ ਮੰਗਣਾ ਪੈ ਰਿਹਾ ਹੈ।
ਬਸ ਇਹੀ ਕਹਿਣਾ ਚਾਹਾਂਗੇ ਕਿ ਇੱਕ ਮਾਂ।
ਸੋ ਮਾਂ ਦੇ ਦਿਲ ਦੀ ਜਿਹੜੀ ਆਹ ਹੈ ਉਹ ਤੁਸੀਂ ਸਮਝ ਸਕਦੇ ਹੋ ਨਿਕਲ ਰਹੀ ਹੈ, ਬੋਲ ਵੀ ਨਹੀਂ ਸਕ ਪਾ ਰਹੇ ਹੈਗੇ। ਭੈਣ ਜੀ, ਕੌਣ ਪਹੁੰਚਿਆ ਤੁਹਾਡੀ ਸਾਰ ਲੈਣ ਵਾਸਤੇ?
ਸਾਡੀ ਸਾਰ ਲੈਣ ਲਈ ਕੋਈ ਨਹੀਂ ਪਹੁੰਚਿਆ ਜੀ, ਅਸੀਂ ਤਾਂ ਆਪ ਬੁਲਾਏ ਨੇ। ਅਸੀਂ ਕਦੇ ਕਹਿ ਰਹੇ ਹਾਂ ਜੀ ਸਾਡੇ ਕੋਲ ਐਸਡੀਐਮ ਆ ਜੇ, ਕਦੇ ਕਹਿ ਰਹੇ ਐਸਐਸਪੀ ਆ ਜੇ, ਅਸੀਂ ਤਾਂ ਆਪ ਬੁਲਾਏ ਨੇ ਜੀ ਮੰਗ ਕਹਿ ਕਹਿ ਕੇ।
ਪਟਿਆਲਾ ਸ਼ਹਿਰ ਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਦੇ ਸਿਰ ਤੇ ਹੁੰਦੀ, ਇੱਕ ਮਹਿਲਾ ਹੈਗੀ ਆ, ਉਹ ਆਏ ਤੁਹਾਡੇ ਕੋਲ?
ਨਹੀਂ ਜੀ, ਉਹ ਨਹੀਂ ਆਏ, ਕਿਉਂਕਿ ਅਸੀਂ ਨਾ ਉਹਨਾਂ ਦੇ ਡਿਸਟ੍ਰਿਕਟ 'ਚ ਨਹੀਂ ਆਉਂਦੇ, ਅਸੀਂ ਉਹਨਾਂ ਦੇ ਡਿਸਟ੍ਰਿਕਟ ਤੋਂ ਬਾਹਰ ਰਹਿੰਦੇ ਹਾਂ। ਸਾਡੇ ਘਰ ਉਹਨਾਂ ਦੇ ਬਾਹਰ ਨੇ ਜੀ, ਸਮਾਣਾ ਪਟਿਆਲਾ ਡਿਸਟ੍ਰਿਕਟ ਤੋਂ ਨਾ ਸਾਡੇ ਘਰ ਬਾਹਰ ਨੇ।
ਜਿਹੜੇ ਤੁਹਾਡੇ ਇੱਥੇ ਦੇ ਐਸਡੀਐਮ ਨੇ ਉਹ ਵੀ ਇੱਕ ਲੇਡੀ ਨੇ, ਉਹਨਾਂ ਨੇ ਆ ਕੇ ਕਦੀ ਗੱਲ ਕੀਤੀ ਤੁਹਾਡੇ ਨਾਲ?
ਉਹ ਵੀ ਜੀ 25 ਤਰੀਕ ਨੂੰ ਆਈ ਸੀ ਮੇਰੇ ਘਰ। 25 ਤਰੀਕ ਨੂੰ ਉਹਨਾਂ ਨੂੰ ਮੇਰੇ ਘਰ ਦਾ ਰਸਤਾ ਲੱਭਿਆ ਸੀਗਾ।
ਕਿੰਨਾ ਕੁ ਮੁਸ਼ਕਲ ਹੁੰਦਾ ਹੈ ਪੁਲਿਸ ਨੂੰ ਇੱਕ ਅਪਰਾਧੀ ਫੜਨਾ ਜਿਹੜਾ ਐਡਾ ਵੱਡਾ ਗੁਨਾਹ ਕਰ ਗਿਆ ਹੋਵੇ?
ਉਹਨਾਂ ਨੂੰ ਪਤਾ ਨਹੀਂ ਹੈ ਅਪਰਾਧੀ ਫੜ ਸਕਦੇ, ਉਹ ਤਾਂ ਸਾਰਾ ਕੁਝ ਫੜ ਸਕਦੇ ਹੈ, ਇੱਕ ਅਪਰਾਧੀ ਨਹੀਂ ਫੜ ਹੁੰਦਾ ਉਹਨਾਂ ਤੋਂ।
ਜੇ ਇੰਨੇ ਕੁ ਅਪਰਾਧੀ ਨਹੀਂ ਨਾ ਫੜ ਸਕੇ,
ਉਹਨਾਂ ਨੂੰ ਸਾਡੀ ਪੁਕਾਰ ਨਹੀਂ ਦਿਖ ਰਹੀ। ਅਸੀਂ 25 ਦਿਨ
ਰੋਜ਼ਾਨਾ ਸਰਕਾਰ ਕਹਿ ਰਹੀ ਹੈ ਅਸੀਂ ਨਸ਼ਾ ਤਸਕਰ ਫੜ ਰਹੇ ਹਾਂ, ਵੱਡੇ ਵੱਡੇ ਸਕੈਂਡਲ ਫੜ ਰਹੇ ਹਾਂ, ਇੱਕ ਬੱਚਿਆਂ ਦੇ ਜਿਹੜੇ
ਇਹ ਵੀ ਕਿਉਂ ਨਹੀਂ ਫੜ ਕੇ ਦਿਖਾ ਸਕਦੇ? ਜੇ ਇੰਨਾ ਕਿ ਵੀ ਇਹ ਮੁਜਰਿਮ ਨਹੀਂ ਫੜ ਸਕਦੇ ਤਾਂ ਫਿਰ ਸਾਰਾ ਦੇਸ਼ ਨਹੀਂ ਫੜ ਸਕਦੇ ਇਹ ਲੋਕ।
ਨਹੀਂ ਪਾਏ।
ਕ੍ਰਿਮੀਨਲ ਕੋਈ ਨਹੀਂ।
ਕਿਤਨਾ ਕੁ ਬੜਾ ਗੈਂਗਸਟਰ ਸੀ। ਖਾਂਦੇ ਆ ਜੀ, ਇਹ ਸਰਕਾਰ ਪੈਸੇ ਖਾਂਦੀ ਹੈ, ਇਹ ਸਾਰੇ ਪੈਸੇ ਖਾਂਦੇ ਆ ਤਾਂ ਇਸ ਦੋਸ਼ੀ ਨੂੰ ਨਹੀਂ ਫੜਦੇ। ਇਹ ਮਾੜੀ ਮਾੜੀ ਸਮੈਕ ਭੁੱਕੀ ਜੋ ਵੀ ਕੋਈ ਖਾਂਦਾ ਹੈ, ਉਹਨੂੰ ਫੜਦੇ ਆ, ਪਰ ਐਡੇ ਵੱਡੇ ਬੱਚਿਆਂ ਦੇ ਕਾਤਲਾਂ ਨੂੰ ਇਹ ਸਰਕਾਰ ਨਹੀਂ ਫੜ ਰਹੀ।
ਸੋ ਬੱਚਿਆਂ ਦੇ ਕਾਤਲਾਂ ਨੂੰ ਸਰਕਾਰ ਨਹੀਂ ਫੜ ਰਹੀ ਹੈਗੀ। ਛੋਟੇ ਛੋਟੇ ਮਾਸੂਮ ਬੱਚੇ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਫੁੱਲਾਂ ਵਰਗੇ ਬੱਚੇ ਜਿਹੜੇ ਹੈਗੇ ਨੇ ਇਸ ਜਹਾਨ ਤੋਂ ਚਲੇ ਗਏ। ਸੋ ਤਸਵੀਰਾਂ ਨੇ। ਸੋ ਜਿੰਨਾ ਕੁ ਵੀ ਸਮਾਂ ਇਕੱਲੇ ਬੈਠਣ ਨੂੰ ਮਿਲਦਾ ਹੈ, ਬੱਚਿਆਂ ਦੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ।
ਸਰ, ਜੀਣਾ ਔਖਾ ਹੋਇਆ ਹੋਇਆ ਹੈ, ਦਿਲ ਐਵੇਂ ਕਹਿੰਦਾ ਬਸ ਮਰ ਜਾਈਏ ਹੁਣ। ਅਸੀਂ ਇੱਕ ਵਾਰ ਸਿਰਫ ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਵਾਸਤੇ ਜਿੰਦਾ ਹਾਂ ਅਸੀਂ। ਸਾਡੇ ਮਰਨ ਤੋਂ ਇਲਾਵਾ ਸਾਡੇ ਕੋਲ ਕੁਝ ਛੱਡਿਆ ਨਹੀਂ ਹੈ ਇਹਨਾਂ ਨੇ। ਕਿਸ ਦੇ ਸਹਾਰੇ ਜੀਵਾਂਗੇ? ਸਾਨੂੰ ਕੋਈ ਉਮੀਦ ਨਹੀਂ ਨਜ਼ਰ ਆਉਂਦੀ ਅੱਗੇ ਜੀਣ ਦੀ।
ਘਰ ਦੇ ਵਿੱਚ ਬੱਚਾ ਆਂਦਾ, ਫੁੱਲ ਹੁੰਦਾ, ਅਸੀਂ ਬੜੇ ਸੁਪਨੇ ਸੋਚਦੇ ਹਾਂ, ਉਹ ਸੁਪਨੇ ਸਾਰੇ ਸਵਾਹ ਹੋ ਗਏ। ਇਹਦੇ ਉੱਪਰ ਆ ਕੇ ਕਿਸੇ ਨੇ ਮਰਹਮ ਲਾਉਣ ਦੀ ਕੋਸ਼ਿਸ਼ ਕੀਤੀ?
ਕੋਈ ਨਹੀਂ ਆਂਦਾ ਉਰੇ ਸਰ, ਕੋਈ ਵੀ ਨਹੀਂ। ਮੌਜੂਦਾ ਸਰਕਾਰ 'ਚ ਉਹਨਾਂ ਨੂੰ ਸਿਰਫ ਆਪਣੇ ਘਰਾਂ 'ਚ ਬੈਠਣਾ ਹੈ, ਆਰਾਮ ਨਾਲ ਬੈਠਣਾ ਹੈ। ਉਹ
ਏਸੀਆਂ 'ਚ ਬੈਠ ਕੇ ਉਹਨਾਂ ਨੂੰ ਨਿਕਲਣ ਦਾ ਟਾਈਮ ਹੈਗਾ ਬਾਹਰ, ਉਹ ਆ ਕੇ ਸਾਡਾ ਹਾਲ ਦੇਖਣ, ਏਸੀਆਂ ਤੋਂ ਬਾਹਰ ਤਾਂ ਨਿਕਲਣ। ਅਸੀਂ ਵੀ ਸੜਕਾਂ ਤੇ ਘੁੰਮ ਰਹੇ ਹਾਂ।
ਸਰ, ਉਹਨਾਂ ਨੂੰ ਗਰਮੀ ਦਾ ਅਹਿਸਾਸ ਨਹੀਂ ਹੈ, ਤਾਂ ਹੀ ਉਹਨਾਂ ਨੂੰ ਤਰਸ ਨਹੀਂ ਆਉਂਦਾ ਸਾਡੇ ਤੇ, ਕਿਉਂਕਿ ਉਹਨਾਂ ਦੇ ਕਮਰਿਆਂ 'ਚ ਤਾਂ ਏਸੀ ਲੱਗੇ ਹੋਏ ਨੇ, ਅਸੀਂ ਸੜਕਾਂ ਤੇ ਬੈਠੇ ਹਾਂ ਏਸੀ ਵਾਲੇ ਨੂੰ ਕੀ ਪਤਾ ਕੀ ਦਰਦ ਹੈ।
ਬੱਚਿਆਂ ਨੂੰ ਬੜੀ ਉਮੀਦਾਂ ਨਾਲ ਅਸੀਂ ਤਿਆਰ ਕਰਕੇ ਸਕੂਲ ਭੇਜਦੇ ਹਾਂ, ਪੜ੍ਹਨ ਤੋਂ ਜਦੋਂ ਘਰੇ ਆਉਂਦੇ ਨੇ, ਮਾਂ ਦੇ ਦਿਲ 'ਚ ਹੁੰਦਾ ਕਿ ਉਹਨੂੰ ਆਹ ਖਵਾਵਾਂਗੇ, ਉਹ ਖਵਾਵਾਂਗੇ, ਉਹ ਇੱਛਾਵਾਂ ਸਾਰੀਆਂ ਵਿੱਚ ਰਹਿ ਗਈਆਂ।
ਸਰ, ਉਸ ਵਕਤ ਮੈਂ ਖੁਦ ਆਪਣੇ ਹੱਥ ਨਾਲ ਸਬਜ਼ੀ ਕੱਟ ਕੇ ਬਣਾ ਰਹੀ ਸੀ, ਪਨੀਰ ਬਣਾ ਰਹੀ ਸੀ, ਬੱਚੇ ਉੱਥੇ ਦਾ ਉੱਥੇ ਹੀ ਸੀ, ਸਮਾਨ ਧਰਿਆ ਰਹਿ ਗਿਆ। ਸਾਨੂੰ ਪਤਾ ਲੱਗਿਆ ਐਕਸੀਡੈਂਟ, ਅਸੀਂ ਭੱਜ ਲਏ ਬੱਚਿਆਂ ਨੂੰ ਦੇਖਣ ਵਾਸਤੇ, ਪਰ ਬੱਚੇ ਮੌਕੇ ਤੇ ਹੀ ਖਤਮ ਹੋ ਚੁੱਕੇ ਸੀ, ਦੇਖਣ ਨੂੰ ਵੀ ਨਹੀਂ ਦਿੱਤਾ ਸਾਨੂੰ ਤਾਂ। ਲਾਸਟ ਟਾਈਮ ਦੇਖਣ ਵਾਸਤੇ ਤਰਸ ਗਏ ਅਸੀਂ ਬੱਚਿਆਂ ਨੂੰ।
ਸਾਡੇ ਘਰ ਤਾਂ ਰੋਟੀਆਂ ਵੀ ਨਹੀਂ ਪੱਕਦੀਆਂ। ਸਾਡੇ ਘਰ 7 ਤਰੀਕ ਤੋਂ ਬਾਅਦ ਰੋਟੀ ਨਹੀਂ ਪੱਕੀ। ਅਸੀਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਜੋ ਸਾਡੇ ਬੱਚੇ ਖਾਂਦੇ ਸੀ, ਸਾਨੂੰ ਉਹ ਚੀਜ਼ਾਂ ਦੇਖਣ ਦਾ ਵੀ ਦਿਲ ਨਹੀਂ ਕਰਦਾ।
ਜਨਮ ਦਿਨ ਸੀ, 2 ਦਿਨ ਪਹਿਲਾਂ ਭੋਗ ਪਾਉਣਾ ਪੈ ਗਿਆ।
ਅਸ਼ੋਕ ਜੀ ਕਹਿ ਰਹੇ ਕਿ ਜਨਮ ਦਿਨ ਸੀਗਾ ਬੱਚੀ ਦਾ, ਬੜੀ ਦੁਖਦਾਈ ਘਟਨਾ ਸਿਰ ਤੇ ਆ ਗਈ।
ਸਰ, 17 ਤਰੀਕ ਨੂੰ ਮੈਂ ਉਹਦੀ ਅੰਤਿਮ ਅਰਦਾਸ ਕੀਤੀ ਹੈ ਤੇ 19 ਤਰੀਕ ਨੂੰ ਉਹਦਾ ਬਰਥਡੇ ਸੀ। ਤੁਸੀਂ ਇਹ ਦੇਖੋ ਵੀ ਮੇਰੇ ਤੇ ਕੀ ਗੁਜ਼ਰੀ ਹੈ ਕਿ ਅਸੀਂ ਉਸ ਤੋਂ ਪਹਿਲਾਂ ਉਹਦੀ ਅਰਥੀ ਨੂੰ ਕੰਧਾ ਦਿੱਤਾ ਤੇ ਚਿਤਾ ਨੂੰ ਉਹਨੂੰ ਅਗਨੀ ਦਿੱਤੀ।
ਕੰਨਾਂ 'ਚ ਆਵਾਜ਼ ਗੂੰਜਦੀ ਹੈ, ਮਾਂ ਮੈਂ ਆ ਗਿਆ, ਮਾਂ ਮੈਨੂੰ ਪਾਣੀ ਦਿਓ, ਚਾਹ ਦਿਓ।
ਕੋਨੇ ਕੋਨੇ ਵਿੱਚ ਉਹਦੀ ਪਹਿਚਾਣ ਹੈ, ਕੋਨੇ ਕੋਨੇ ਵਿੱਚ ਉਹ ਘੁੰਮਦਾ ਸਾਡੇ ਘਰ ਦੇ। ਅਸੀਂ ਕਿੱਦਾਂ ਕੀ ਕਰੀਏ ਅਸੀਂ?
ਅਸੀਂ ਤਾਂ ਆਪਣੇ ਘਰ ਛੱਡਣ ਲਈ ਵੀ ਮਜਬੂਰ ਆ, ਕਿਉਂਕਿ ਉਹਨਾਂ ਦੀਆਂ ਯਾਦਾਂ ਇੰਨੀਆਂ ਕੁ ਉਸ ਘਰ ਦੇ ਵਿੱਚ ਹੈਗੀਆਂ ਨੇ। ਹਰ ਕਮਰੇ ਦੇ ਵਿੱਚ, ਹਰ ਕੋਨੇ ਦੇ ਵਿੱਚ ਉਹਨਾਂ ਦੀਆਂ ਯਾਦਾਂ ਪਈਆਂ ਨੇ।
ਜਦੋਂ ਲੋਕ ਕਿਸੇ ਦੇ ਘਰ 'ਚ ਮੌਤ ਹੋ ਜਾਂਦੀ ਆ, ਅਫਸੋਸ ਕਰਨ ਵਾਸਤੇ ਘਰਾਂ ਦੇ ਵਿੱਚ ਆਉਂਦੇ ਨੇ, ਅਸੀਂ ਵੀ ਜਾਂਦੇ ਹਾਂ ਕਿਸੇ ਦੇ ਘਰ 'ਚ ਮੌਤ ਹੋ ਜੇ, ਪਰ ਆਪਾਂ ਨੂੰ ਅੱਜ ਸੜਕਾਂ 'ਤੇ ਬੈਠਣਾ ਪੈ ਰਿਹਾ। ਇਹਦੇ 'ਚ ਸਿਸਟਮ ਦੀ ਕਿੰਨੀ ਕੁ ਗੱਲ?
ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਰੋ ਵੀ ਨਹੀਂ ਸਕੇ, ਰੋਣ ਵੀ ਨਹੀਂ ਦਿੱਤਾ ਸਰਕਾਰ ਨੇ ਸਾਨੂੰ, ਸੜਕਾਂ ਤੇ ਲੈਣ ਵਾਸਤੇ ਮਜਬੂਰ ਕਰਤਾ। ਨਹੀਂ ਇਸ ਟਾਈਮ ਅਸੀਂ ਆਪਣੇ ਘਰਾਂ 'ਚ ਰੋ ਰਹੇ ਹੁੰਦੇ ਜੇ ਉਹਨਾਂ ਦੇ ਕਾਤਿਲ ਗ੍ਰਿਫਤਾਰ ਹੋ ਗਏ ਹੁੰਦੇ। ਅਸੀਂ ਸੜਕਾਂ ਤੇ ਆ ਕੇ ਉਹਨਾਂ ਦੇ ਇਨਸਾਫ ਲਈ ਮੰਗ ਕਰ ਰਹੇ ਹਾਂ।
ਸਰ, ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਇਹਨਾਂ ਦਾ ਦੁੱਖ ਭਾਰੀ ਹੈ, ਇਹ ਬੈਠੇ ਰਹਿਣਗੇ।
ਉਹ ਬੱਚੇ ਜਿਹੜੇ ਹੈਗੇ ਨੇ, ਕੁਝ ਬੱਚੇ ਐਸੇ ਨੇ ਜਿਹੜੇ ਮਾਪੇ ਦੇ ਅੱਖਾਂ ਦੇ ਵਿੱਚ ਸੁਪਨੇ ਸੀਗੇ ਕਿ ਅਸੀਂ ਬੱਚਾ ਗੋਦ ਲੈ ਕੇ ਉਹਦੇ ਪਾਲਣ ਪੋਸ਼ਣ ਕਰ ਲਈਏ, ਲੇਕਿਨ ਉਹ ਬੱਚਾ ਵੀ ਹੱਥੋਂ ਚਲਾ ਗਿਆ। ਸੋ ਤਸਵੀਰਾਂ ਬਹੁਤ ਭਾਵੁਕ ਕਰਨ ਵਾਲੀਆਂ ਨੇ ਜੋ ਤੁਸੀਂ ਸਮਾਣਾ ਸ਼ਹਿਰ ਦੀਆਂ ਦੇਖ ਰਹੇ ਹੈਗੇ ਹੋ। ਸੋ ਖਿੱਚੋ।
ਅੱਗੇ ਅੱਗੇ
ਹਾਂਜੀ, ਬੜਾ ਦੁੱਖ ਦਾ ਸਮਾਂ ਹੈਗਾ। ਸਾਰੇ ਸਮਾਣਾ ਦੇ ਲੋਕ, ਪੂਰਾ ਮੀਡੀਆ ਪਹੁੰਚ ਗਿਆ, ਲੇਕਿਨ ਪੰਜਾਬ ਸਰਕਾਰ ਦੇ ਕਿੰਨੇ ਕੁ ਨੁਮਾਇੰਦੇ ਆਏ ਨੇ?
सर, फिलहाल तो एक मैम आए हुए हैं, रविंदर कौर, उन्होंने ही साथ दिया हमारा। बाकी कोई ऐसा नहीं रहा कि हाँ भाई हम ਸਰਕਾਰੀ ਚੋਂ ਸਰ ਕੋਈ ਵੀ ਨਹੀਂ ਆਇਆ, कोई भी नहीं आया।
ਸੱਤਾ ਧਿਰ ਤੋਂ ਕੋਈ ਆਇਆ? ਜੀ।
एक बंदा हमारे पास आके नहीं खड़ा। ਫਸਟ ਡੇ ਆਏ ਥੇ, ਫੋਟੋ ਖਿਚਵਾ ਕੇ ਚਲੇ ਗਏ। ਬਾਅਦ ਵਿੱਚ ਉਹਨਾਂ ਨੇ ਇੱਕ ਸਾਰ ਨਹੀਂ ਲੈਤੀ ਸਾਡੀ।
ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਕੁਝ ਲੋਕ ਮਰ ਗਏ, ਸਰਕਾਰ ਨੇ ਉਹਨਾਂ ਨੂੰ ਮਦਦ ਦਿੱਤੀ, ਇੱਥੇ ਕੌਣ ਆਇਆ?
यहाँ कोई किसी तरह की कोई मदद नहीं है। वहाँ तो सीएम सर भी पहुँच गए उनके लिए कुछ करने, लेकिन माओ के लिए कोई नहीं आया यहाँ पे।
शराब पीने वालों की ना यहाँ पे ना वैल्यू बहुत है, बच्चों की वैल्यू नहीं है। जो आने वाला देश का भविष्य है, उनकी कोई वैल्यू नहीं है इस देश में। सर, शराब पीने वालों की वैल्यू है, जिन्होंने अपनी मौत खुद चुनी है, उनके पास जाओ। बच्चों के पास नहीं आने की क्या जरूरत है? बच्चे तो इस देश का भविष्य थे, उनकी तो कोई जरूरत ही नहीं है इस देश में।
ਬਸ ਇੱਕੋ ਹੀ ਮੰਗ ਹੈ।
ਸ਼ਰਾਬ ਪੀ ਕੇ ਬੰਦੇ ਮਰੇ, ਉੱਥੇ ਭਗਵੰਤ ਮਾਨ ਜੀ 10 ਲੱਖ ਰੁਪਈਆ ਦੇ ਕੇ ਆਏ, ਘਰ 'ਚ ਸਰਕਾਰੀ ਨੌਕਰੀ। ਗਰੀਬ ਡਰਾਈਵਰ ਨੂੰ ਜਿਹਦੀ ਮੌਤ ਹੋਈ ਇੱਕ ਹਾਦਸੇ 'ਚ ਬੱਚਿਆਂ ਨੂੰ ਲਿਜਾਂਦੇ ਨੂੰ, ਉਹਦੇ ਘਰ ਕੋਈ ਗਿਆ ਹੀ ਨਹੀਂ, ਕੋਈ ਜਸਟਿਸ ਨਹੀਂ। ਅਸੀਂ ਪੁਕਾਰ ਰਹੇ ਵੀ ਉਹਦੀ ਘਰ ਵਾਲੀ ਨੂੰ ਵੀ ਕਿਤੇ ਵਿਚਾਰੀ ਨੂੰ ਨੌਕਰੀ ਦੇ ਦਿਓ।
ਸੋ ਪੂਰੇ ਸਮਾਣਾ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਹੱਥਾਂ ਵਿੱਚ ਮੋਮਬੱਤੀਆਂ ਲੈ ਕੇ ਵੀ ਫੋਰ ਜਸਟਿਸ ਦੇ ਨਾਅਰੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ ਤੇ ਪੂਰੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਘੁੰਮ ਫਿਰ ਕੇ ਆਏ ਨੇ। ਸੋ ਇਹ ਤਸਵੀਰਾਂ ਸਮਾਣੇ ਦੀਆਂ ਹੈਗੀਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਤਸਵੀਰਾਂ ਦੇ ਵਿੱਚ ਸਮਾਣਾ ਦੇ ਵਿੱਚੋਂ ਮਾਵਾਂ, ਉਹ ਭੈਣਾਂ ਪਹੁੰਚੀਆਂ ਨੇ ਆਪਣਾ ਦੁੱਖ ਲੈ ਕੇ, ਜਿਹਦਾ ਦੁੱਖ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਨਹੀਂ ਸੁਣਿਆ ਗਿਆ ਹੈਗਾ। ਕੱਲ੍ਹ 3 ਤਰੀਕ ਦਾ ਲਾਸਟ ਅਲਟੀਮੇਟਮ ਹੈ, ਲੇਕਿਨ ਹਾਲੇ ਤੱਕ ਵੀ ਕੋਈ ਸੁਨੇਹਾ ਨਹੀਂ ਆਇਆ ਕਿ ਜਿਹੜੇ ਅਪਰਾਧੀ ਰਹਿ ਗਏ ਸੀ ਉਹ ਪਕੜੇ ਗਏ ਨੇ। ਸੋ ਇਹ ਤਸਵੀਰਾਂ ਨੇ ਜੀ। ਅਸ਼ੋਕ ਜੀ, ਤੁਸੀਂ ਵੀ ਸਮਾਣਾ ਦੇ ਇੱਕ ਵਾਸਨੀਕ ਹੋ, ਇਹੋ ਜਿਹਾ ਮੰਜ਼ਰ ਅੱਜ ਤੋਂ ਪਹਿਲਾਂ ਸਮਾਣੇ 'ਚ ਦੇਖਿਆ?
ਇਹ ਬੜੀ ਦੁਖਦਾਈ ਗੱਲ ਹੈ ਕਿ ਐਡਾ ਵੱਡਾ ਦੁਖਾਂਤ ਹੋਣ ਤੋਂ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਉਰੇ ਬੱਚਿਆਂ ਦੀ ਸਾਰ ਲੈਣ ਨਹੀਂ ਆ ਰਿਹਾ। ਜੋ ਬੱਚੇ ਅੱਜ ਘਰ 'ਚ ਦੁੱਖ ਦੇ ਮਾਰੇ ਪਰਿਵਾਰ, ਮਤਲਬ ਘਰ ਬੈਠ ਕੇ ਦੁੱਖ ਵੰਡਾਉਣਾ ਚਾਹੁੰਦੇ ਸੀ, ਅੱਜ ਉਹਨਾਂ ਨੂੰ ਇਨਸਾਫ ਵਾਸਤੇ ਸੜਕਾਂ ਤੇ ਬੈਠਣਾ ਪੈ ਰਿਹਾ ਹੈ। ਇਹ ਸ਼ਹਿਰ ਵਾਸਤੇ ਬੜੇ ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ। ਅੱਜ ਸਾਰਾ ਸ਼ਹਿਰ ਅੱਖਾਂ 'ਚ ਪਾਣੀ ਹੈ ਵੀ ਇਨਸਾਫ ਵਾਸਤੇ ਸਾਨੂੰ ਦਰ ਦਰ ਭਟਕਣਾ ਪੈ ਰਿਹਾ ਹੈ, ਰੋਸ ਮਾਰਚ ਕੱਢਣੇ ਪੈ ਰਹੇ ਨੇ ਔਰ ਕੈਂਡਲ ਮਾਰਚ ਕੱਢਣੇ ਪੈ ਰਹੇ ਨੇ। ਸ਼ਹਿਰ ਵਾਸਤੇ ਬੜੇ ਸ਼ਰਮ ਦੀ ਗੱਲ ਹੈ। ਸਰਕਾਰ ਸੁੱਤੀ ਪਈ ਹੈ, ਭਗਵੰਤ ਮਾਨ ਸੁੱਤਾ ਪਿਆ ਹੈ। ਸ਼ਰਮ ਕਰੇ ਭਗਵੰਤ ਮਾਨ ਸਰਕਾਰ।
ਇੱਕ ਪਾਸੇ ਤਾਂ ਆਪਾਂ ਪੱਤਰਕਾਰ ਤਾਂ ਬੜੇ ਲੰਮੇ ਸਮੇਂ ਤੋਂ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ। ਇੱਕ ਪਾਸੇ ਤਾਂ ਜਿਹੜੇ ਸ਼ਰਾਬ ਨਾਲ ਮਰੇ ਲੋਕ ਨੇ ਉਹਨਾਂ ਨੂੰ ਮਦਦ ਵੀ ਦਿੱਤੀ ਜਾਂਦੀ ਹੈ, ਉੱਥੇ ਖੁਦ ਮੁੱਖ ਮੰਤਰੀ ਸਾਹਿਬ ਪਹੁੰਚਦੇ ਨੇ, ਲੇਕਿਨ ਇੱਥੇ ਕੋਈ ਆਇਆ ਨਹੀਂ ਹੈਗਾ।
ਇੱਥੇ ਸਰਕਾਰੀ ਨੁਮਾਇੰਦਾ ਡੀਸੀ ਤੱਕ ਨਹੀਂ ਆਏ। ਦੇਖੋ, ਬਾਰ-ਬਾਰ ਇੱਥੋਂ ਮਾਪਿਆਂ ਦੀ ਮੰਗ ਕੀਤੀ ਜਾ ਰਹੀ ਹੈ ਵੀ ਸਾਨੂੰ ਡੀਸੀ ਦਾ ਮਿਲਾ ਦਿਓ, ਸਾਨੂੰ ਕੋਈ ਮੰਤਰੀ ਦਾ ਮਿਲਾ ਦਿਓ, ਜਿਸ ਤੋਂ ਅਸੀਂ ਮੰਗ ਰੱਖ ਸਕੀਏ ਵੀ ਸਾਨੂੰ ਇਨਸਾਫ ਦਿਓ, ਪਰ ਹਜੇ ਤੱਕ ਕੋਈ ਵੀ ਉਰੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਦਾਂ ਦੇ ਪੋਸਟਰ ਵੀ ਜਿਹੜੇ ਹੈਗੇ ਨੇ ਉਹ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਹੰਕਾਰੀ ਮੁੱਖ ਮੰਤਰੀ ਪੰਜਾਬ ਦਾ ਬੁੱਚੜ, ਗੁੰਮਸ਼ੁਦਾ ਦੀ ਤਲਾਸ਼। ਸਾਫ਼ ਤੌਰ ਤੇ ਉੱਪਰ ਲਿਖਿਆ ਗਿਆ, ਪੰਜਾਬ ਸਰਕਾਰ ਮੁਰਦਾਬਾਦ। ਸ਼੍ਰੀ ਸੋਹਣ ਲਾਲ ਗੋਇਲ, ਠੀਕ ਹੈ ਜੀ, ਉਹਨਾਂ ਵੱਲੋਂ ਇਹ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਸੋ
ਸਤਿਕਾਰਯੋਗ ਸਮਾਣਾ ਨਿਵਾਸੀਆਂ ਨੂੰ ਬੜੀ ਦੁਖੀ ਹਿਰਦੇ ਦੇ ਨਾਲ, ਮੇਰਾ ਨਾਮ ਸ੍ਰੀ ਸੋਹਣ ਲਾਲ ਗੋਇਲ, ਖਿਆਲੇ ਕਲਾਂ ਵਾਲੇ, ਮਿੰਨੀ ਅੰਨਾ ਹਜ਼ਾਰੇ, ਮਿੰਨੀ ਤਵਾ ਬਰਨਾਲਾ, ਪਬਲਿਕ ਦੀ ਸੇਵਾ 'ਚ 20 ਸਾਲ ਤੋਂ 24 ਘੰਟੇ ਹਾਜ਼ਰ। ਜੋ ਮੇਰੇ ਮਾਸੂਮ ਬੱਚਿਆਂ ਨਾਲ ਪ੍ਰਸ਼ਾਸਨ ਦੀ ਅਣਗਹਿਲੀ, ਇੱਥੇ ਦੇ ਐਮਐਲਏ ਦੀ ਅਣਗਹਿਲੀ, ਭਗਵੰਤ ਮਾਨ ਦੀ ਅਣਗਹਿਲੀ, 92 ਐਮਐਲਏ। ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਕ ਮਾਂ ਦੇ ਬਣ ਜਾਓ ਕਰੋ, ਆਪਾਂ ਵੋਟਾਂ ਤੋਂ ਕੀ ਲੈਣਾ ਹੈ? ਆਪਣੇ ਬੱਚਿਆਂ ਨੂੰ ਅਸੀਂ ਇਨਸਾਫ, ਚਾਹੇ ਪੰਜਾਬ ਲੈਵਲ ਤੇ ਧਰਨੇ ਲਾਉਣੇ ਪੈਣ, ਜੇ ਇੱਥੇ ਭਗਵੰਤ ਮਾਨ ਨਾ ਆਇਆ, ਅਸੀਂ ਧਰਨੇ ਨਹੀਂ ਚੱਕਾਂਗੇ। ਧੰਨਵਾਦ ਸਰਦਾਰ।
ਸੋ ਸਾਫ਼ ਤੌਰ ਦੇ ਉੱਪਰ ਰੋਸ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਲੋਕ ਇੱਥੇ ਆਪਣੇ ਆਪ ਪਹੁੰਚੇ ਹੋਏ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਪੂਰਾ ਸਮਾਣਾ ਸ਼ਹਿਰ ਇਕੱਠਾ ਹੋਇਆ। ਸਰਦਾਰ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਕੀ ਸਰਕਾਰ ਨੂੰ ਨਸੀਹਤ ਹੈ?
ਵੇਖੋ, ਇਹ ਸਰਕਾਰ ਜਿਹੜੀ ਹੈ ਇਹਨਾਂ ਲੋਕਾਂ ਨੇ ਚੁਣੀ ਹੋਈ ਹੈ, ਕਿਉਂਕਿ ਇਹ ਕਹਿੰਦੇ ਸਨ ਅਸੀਂ ਬਦਲਾਅ ਲਿਆਵਾਂਗੇ।
ਗ੍ਰਿਫਤਾਰ ਕਰੋ,
ਆਹ ਦੇਖ ਲਓ ਬਦਲਾਅ ਤੁਹਾਡੇ ਸਾਹਮਣੇ, ਕਿਹੜਾ ਬਦਲਾਅ ਆਇਆ?
ਬਦਲਾਅ ਦੇਖ ਲਓ।
ਹਾਂਜੀ, ਇਹ ਸਰਕਾਰ ਜਿਹੜੀ ਬੁੱਚੜ ਸਰਕਾਰ ਬਣ ਚੁੱਕੀ ਹੈ ਹੁਣ।
ਆਹ ਦੇਖੋ ਬੱਚਾ।
ਇਹ ਬੱਚਿਆਂ ਦੇ ਬਿਲਕੁਲ ਤਰਸ ਨਹੀਂ ਕੀਤਾ। ਭਗਵੰਤ ਮਾਨ ਇੱਕ ਵਾਰੀ ਵੀ ਇੱਥੇ ਨਹੀਂ ਆਇਆ, ਕੋਈ ਟਵੀਟ ਨਹੀਂ ਕੀਤਾ, ਕੋਈ ਫੇਸਬੁੱਕ ਤੇ ਕੁਝ ਨਹੀਂ ਕਿਹਾ ਉਹਨੇ। ਬਸ ਸ਼ਰਾਬ ਪੀ ਲੈਂਦਾ, ਸੌ ਜਾਂਦਾ, ਹੋਰ ਕੋਈ ਕੰਮ ਨਹੀਂ ਉਹਦਾ।
ਸ਼ਰਾਬੀ ਆਈ ਸ਼ਰਾਬੀ।
ਸ਼ਰਾਬ ਪੀਂਦਾ ਤੇ ਮੌਜਾਂ ਕਰਦਾ ਬਸ।
ਆਖਰ ਨੂੰ ਪੂਰੇ ਪੰਜਾਬ ਦੀ ਭਾਗਦੌੜ ਹੈ ਮੁੱਖ ਮੰਤਰੀ ਸਾਹਿਬ ਦੇ ਸਿਰ ਦੇ ਉੱਪਰ। ਸੋ ਸਾਫ਼ ਤੌਰ ਦੇ ਉੱਪਰ ਜਿਹੜਾ ਲੋਕਾਂ ਦਾ ਗੁੱਸਾ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਇਹਨਾਂ ਤਸਵੀਰਾਂ ਨੂੰ ਦੇਖ ਕੇ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈਗਾ ਕਿ ਕੀ ਕੁਛ ਲੋਕ ਸਰਕਾਰ ਬਾਰੇ ਇਸ ਵੇਲੇ ਸੋਚ ਰਹੇ ਨੇ। ਪਰ ਸਮਾਣਾ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਦੁਖਦਾਈ ਖਬਰ ਇਹ ਹੈਗੀ ਹੈ ਜੋ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਸਮਾਣਾ ਦੇ ਜਿਹੜੇ ਲੋਕ ਹੈਗੇ ਨੇ ਉਹ ਇਨਸਾਫ ਦੇ ਲਈ ਲੱਗੇ ਹੋਏ ਨੇ। ਸੋ ਇਸ ਸਭ ਦੇ ਵਿੱਚ ਵਿਜੇ ਇੰਦਰ ਸਿੰਗਲਾ ਜੀ ਵੀ ਪਹੁੰਚੇ ਹੋਏ ਨੇ। ਸਿੰਗਲਾ ਸਾਹਿਬ, ਬਹੁਤ ਦੁਖਦਾਈ ਘਟਨਾ ਹੈਗੀ ਹੈ, ਪਰ ਸਰਕਾਰ ਵੱਲੋਂ ਕੋਈ ਉਮਦਾ ਕਦਮ ਨਹੀਂ ਚੱਕਿਆ ਗਿਆ। ਇਹ ਜ਼ਰੂਰ ਹੈ ਕਿ ਜਿਹੜੇ ਪਹਿਲੇ ਰਹਿ ਗਏ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ, ਜਿਹੜੇ ਹੁਣ ਦੇ ਇਲਜ਼ਾਮ ਐਮਐਲਏ ਨੇ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ।
ਸੱਤ ਮਾਸੂਮ ਬੱਚੇ ਸਾਡੇ ਸ਼ਹਿਰ ਦੇ ਇੱਕ ਐਕਸੀਡੈਂਟ ਦੇ ਨਾਲ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦੇ ਮਾਪੇ ਤੇ ਸਾਰੇ ਸ਼ਹਿਰ ਨੇ ਜਿੱਦਣ ਤੋਂ ਹਾਦਸਾ ਹੋਇਆ ਭੋਗ ਤੱਕ ਬਹੁਤ ਸਬਰ ਕੀਤਾ ਕਿ ਸਰਕਾਰ ਬਣਦੀ ਕਾਰਵਾਈ ਟਿੱਪਰ ਮਾਲਕ ਤੇ ਕਰੂਗੀ। ਵੱਖ-ਵੱਖ ਅਫਸਰਾਂ ਵੱਲੋਂ ਆਸ਼ਵਾਸਨ ਦਿਵਾਉਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਰਾ ਸ਼ਹਿਰ ਹਰ ਰੋਜ਼ ਇਕੱਠਾ ਹੋ ਕੇ ਇਸ ਦੇ ਉੱਪਰ ਪ੍ਰਦਰਸ਼ਨ ਕਰ ਰਿਹਾ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਟਿੱਪਰ ਦੇ ਮਾਲਕ ਦੇ ਉੱਪਰ ਹੋਵੇ ਔਰ ਤਾਂ ਕਿ ਸਾਡੇ ਸ਼ਹਿਰ ਦੇ ਜਿਹੜੇ ਨੌਜਵਾਨ ਮਾਸੂਮ ਬੱਚੇ ਪੂਰੇ ਹੋ ਗਏ, ਉਹਨਾਂ ਦੇ ਮਾਤਾ ਪਿਤਾ ਨੂੰ ਕੋਈ ਸਾਹ ਮਿਲ ਸਕੇ।
ਸਿੰਗਲਾ ਜੀ, ਤੁਸੀਂ ਵੀ ਸਰਕਾਰ ਦੇ ਵਿੱਚ ਵਜ਼ਾਰਤ ਭੋਗੀ ਹੈਗੀ ਹੈ, ਕਿ ਕਦੀ ਹੋਇਆ ਕਿ ਐਡਾ ਵੱਡਾ ਹਾਦਸਾ ਹੋ ਗਿਆ ਹੋਵੇ, ਉਸ ਡਿਸਟ੍ਰਿਕਟ ਦਾ ਡੀਸੀ ਤੱਕ ਵੀ ਨਾ ਆਇਆ ਹੋਵੇ?
ਤੁਸੀਂ ਜਿਹੜੀ ਗੱਲ ਕਹਿ ਰਹੇ ਹੋ, ਮੈਂ ਆਪਣੇ ਆਪ ਇਸ ਗੱਲ ਤੇ ਹੈਰਾਨ ਹੈ ਕਿ ਸਾਰੇ ਸ਼ਹਿਰ ਨੇ ਤੇ ਮਾਤਾ ਪਿਤਾ ਨੇ ਬੜਾ ਸਬਰ ਰੱਖਿਆ, ਸੱਤ ਮਾਸੂਮ ਬੱਚਿਆਂ ਦੇ ਪਰਿਵਾਰਾਂ ਨੇ ਸਬਰ ਰੱਖਿਆ ਕਿ ਭੋਗ ਤੱਕ ਜ਼ਰੂਰ ਸਰਕਾਰ ਟਿੱਪਰ ਦੇ ਮਾਲਕ ਨੂੰ ਪਰਚਾ ਦਰਜ ਕਰਕੇ ਅੰਦਰ ਕਰੂਗੀ। ਪਰ ਬੜੀ ਸ਼ਰਮ ਦੀ ਗੱਲ ਹੈ ਕਿ ਸਰਕਾਰ ਨੇ ਸਮੇਂ-ਸਮੇਂ ਤੇ ਵਿਸ਼ਵਾਸ ਦੇਣ ਦੇ ਬਾਵਜੂਦ ਉਸ ਗੱਲ ਨੂੰ ਨਹੀਂ ਪੂਰਾ ਕੀਤਾ। ਇਸੇ ਕਰਕੇ ਸਾਰਾ ਸ਼ਹਿਰ ਲਗਾਤਾਰ ਪ੍ਰਦਰਸ਼ਨ ਦੇ ਰੂਪ ਵਿੱਚ ਆਪਣਾ ਰੋਸ ਪ੍ਰਗਟ ਕਰ ਰਿਹਾ ਹੈ।
ਸੋ ਬਿਲਕੁਲ ਜਿਹੜੇ ਭਾਵੁਕ ਸ਼ਬਦ ਹੈਗੇ ਨੇ ਹਰੇਕ ਇਨਸਾਨ ਦੇ ਨਿਕਲ ਰਹੇ ਨੇ, ਚਾਹੇ ਮੌਜੂਦਾ ਸਰਕਾਰ ਦੇ ਲੋਕ ਨਹੀਂ ਆਏ ਹੈਗੇ, ਪਰ ਹੋਰ ਪਾਰਟੀਆਂ ਪੁਰਾਣੀਆਂ ਦੇ ਲੋਕ ਆ ਕੇ ਇਸ ਗੱਲ ਦੇ ਉੱਪਰ ਇਤਰਾਜ਼ ਜਤਾ ਰਹੇ ਨੇ ਕਿ ਪ੍ਰਸ਼ਾਸਨ 'ਚ ਕੋਈ ਉਮਦਾ ਕਦਮ ਨਹੀਂ ਚੱਕਿਆ ਗਿਆ ਹੈਗਾ ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਇੱਕ ਵਾਰੀ ਜਾਂਦੇ ਹੋਏ ਤਸਵੀਰ ਦਿਖਾ ਦਾਂ ਵੀ ਕਿੱਡਾ ਵੱਡਾ ਹਜੂਮ ਜਿਹੜਾ ਹੈਗਾ ਸਮਾਣਾ ਦੇ ਵਿੱਚ ਇਕੱਠਾ ਹੋਇਆ ਹੋਇਆ। ਸੋ ਇਹ ਤਸਵੀਰਾਂ ਬੇਹੱਦ ਦੁਖਦਾਈ ਨੇ ਜੋ ਸਮਾਣਾ ਤੋਂ ਤੁਹਾਨੂੰ ਦਿਖਾ ਰਹੇ ਸੀਗੇ। ਸੋ ਕੋਸ਼ਿਸ਼ ਹੈ ਕਿ ਇਹ ਪਰਿਵਾਰਾਂ ਨੂੰ ਇਨਸਾਫ ਮਿਲ ਸਕੇ ਇਸ ਖਬਰ ਦੇ ਨਾਲ। ਧੰਨਵਾਦ ਜੀ।